ਦਵਾਈਆਂ ਉਹਨਾਂ ਨੇ ਭੇਜ ਦੇਣੇ ਸੀ। ਹਾਂ ਭੈਣ ਜੀ, ਤੁਸੀਂ ਆਪਣਾ ਬੱਚਾ ਚੱਕੋ ਤਾਂ ਜਾਓ। ਇੱਥੇ ਜੇ ਪੁੱਤ ਮਾਰ ਕੇ ਤੁਸੀਂ ਕਹਿੰਦੇ ਕਿ ਨਹੀਂ, ਬਾਤ ਤਾਂ ਨੀਚੇ ਨਹੀਂ ਹੋਏ ਦੇਂਗੇ, ਬਾਤ ਤੋਂ ਨੀਚੇ ਨਹੀਂ ਨਿਕਲੇ। ਫਿਰ ਅਸੀਂ ਸਹਿਮਤ ਆ। ਅਸੀਂ ਤਾਂ ਕਹਿੰਦੇ ਆ ਕੋਈ ਸਾਡੇ ਨਾਲ ਇੱਕ ਵਾਰੀ ਗੱਲ ਕਰੇ ਨਿਕਲ ਕੇ ਬਸ। ਹਾਂ, ਸਾਡੇ ਨਾਲ ਇੱਕ ਵਾਰੀ ਗੱਲ ਕਰੇ, ਨਿਕਲ ਕੇ ਗੱਲ ਕਰੇ ਸਾਡੇ ਨਾਲ।
खून भी नहीं खून भी कहते।
ਹਾਂ, ਅਸੀਂ ਕੀ ਭਈਆ ਹੈ ਤਾਂ ਕੀ ਇੱਥੇ ਫੁੱਦੂ ਬੈਠੇ ਆ? ਸਾਡੇ ਬੱਚੇ ਵੀ ਪੜ੍ਹੇ ਲਿਖੇ ਆ ਇੱਥੇ ਪੰਜਾਬ ਚ। ਅਸੀਂ ਪੜ੍ਹਾਏ ਲਿਖਾਏ ਆ ਬੱਚੇ ਅਸੀਂ ਆਪਣਾ।
ਮਾਂ ਕਿੱਥੇ ਹੈ ਜੀ? ਮਾਤਾ ਕਿੱਥੇ ਹੈ ਜੀ?
ਮਾਤਾ ਬੇਹੋਸ਼ ਹੋਈ ਪਈ ਆ, ਮਾਤਾ ਨੂੰ ਤਾਂ ਪਤਾ ਹੀ ਨਹੀਂ ਹੈਗਾ। ਜਿਹੜੇ ਪੁੱਤ ਮਰਦੇ ਨਾ, ਉਹਨੂੰ ਪਤਾ ਹੁੰਦਾ।
ਬੱਚੇ ਦਾ ਤੁਸੀਂ ਆਪਰੇਸ਼ਨ ਕੀਤਾ ਹੈ?
ਬੱਚਾ ਨਾ ਬੜੀ ਅਹ, ਕਈ ਹਸਪਤਾਲਾਂ 'ਚੋਂ ਜਵਾਬ ਲੈ ਕੇ ਬੜੀ ਸੀਰੀਅਸ ਕੰਡੀਸ਼ਨ ਸਾਡੇ ਕੋਲ ਆਇਆ ਤੇ ਕੁਝ ਸ਼ਹਿਰ ਦੇ ਮੋਤਬਰ ਬੰਦਿਆਂ ਨੇ ਸਾਨੂੰ ਕਿਹਾ ਵੀ ਡਾਕਟਰ ਸਾਹਿਬ, ਤੁਸੀਂ ਕੋਸ਼ਿਸ਼ ਕਰਕੇ ਦੇਖੋ ਵੀ ਜੇ ਬੱਚੇ ਦਾ ਕੋਈ ਬਚਾਅ ਹੁੰਦਾ ਤਾਂ ਜ਼ਰੂਰ ਕੋਸ਼ਿਸ਼ ਕਰੋ, ਅਸੀਂ ਤੁਹਾਡੇ ਕੋਲ ਹੀ ਇਹਦਾ ਇਹਦਾ ਕੰਮ ਅ, ਇਲਾਜ ਕਰਵਾਉਣਾ। ਤੇ ਅਸੀਂ ਇਹਦਾ ਅ, ਸਾਰੀ ਸੀਰੀਅਸਨੈਸ ਸਮਝਾ ਕੇ, ਸਾਰੇ ਦਸਤਖਤ ਕਰਾ ਕੇ, ਐਕਸਟਰਾ ਰਿਸਕ ਸਮਝਾ ਕੇ ਇਹਦਾ ਆਪਰੇਸ਼ਨ ਕੀਤਾ।
ਇਹ ਡਾਕਟਰ ਸਾਹਿਬ, ਬੱਚਾ ਆਇਆ ਕਦੋਂ ਸੀਗਾ ਤੁਹਾਡੇ ਕੋਲ?
ਅੱਜ ਅੱਜ ਸਵੇਰੇ ਆਇਆ। ਵੈਸੇ ਦੋ ਤਿੰਨ ਦਿਨ ਪਹਿਲਾਂ ਵੀ ਚੱਕਰ ਮਾਰ ਕੇ ਜਾਂਦਾ ਰਿਹਾ ਇੱਥੋਂ, ਆ ਕੇ ਦ- ਦਿਖਾ ਕੇ ਚਲਾ ਜਾਂਦਾ ਸੀਗਾ।
ਇਹ ਕੀ ਹੈ ਕੀ ਸੀ ਬੱਚੇ ਨੂੰ ਪ੍ਰੋਬਲਮ ਕੀ?
ਬੱਚੇ ਦੀ ਬਾਂਹ ਦੀ ਹੱਡੀ ਟੁੱਟੀ ਸੀ।
ਠੀਕ ਹੈ।
ਤੇ ਹੋਇਆ ਕਿ ਡਾਕਟਰ ਸਾਹਿਬ, ਬੱਚੇ ਨੂੰ ਆਪਰੇਸ਼ਨ ਕਿੰਨੇ ਵਜੇ ਕੀਤਾ ਤੇ ਔਰ ਕਿਸ ਤਰ੍ਹਾਂ ਸੀ ਉਸ ਤੋਂ ਬਾਅਦ?
ਦੋ ਵਜੇ ਆਪਰੇਸ਼ਨ ਕੀਤਾ, ਬੱਚਾ ਬਿਲਕੁਲ ਠੀਕ ਸੀਗਾ, ਗੱਲਾਂ ਬਾਤਾਂ ਕਰਦਾ ਸੀਗਾ। ਸਾਢੇ ਕੁ ਪੰਜ ਵਜੇ ਬੱਚਾ ਇੱਕਦਮ ਅ, ਅ, ਰੋਂਦਾ ਰੋਂਦਾ ਚੁੱਪ ਕਰ ਗਿਆ ਤੇ ਜਿਹੜਾ ਮੋਨੀਟਰ ਹੈ ਉਹਦੀ ਉਹਦੇ ਵਿੱਚ ਜਿਹੜੀ ਰੀਡਿੰਗ ਸੀਗੀ ਉਹ ਨਾਰਮਲ ਆਉਣ ਲੱਗ ਪਈ। ਅਸੀਂ ਕੋਸ਼ਿਸ਼ ਕਾਫੀ ਕੀਤੀ ਪਰ ਨਹੀਂ, ਰਿਵਾਈਵ ਨਹੀਂ ਕਰ ਸਕੇ।
ਇਹ ਬੱਚੇ ਦੇ ਪਰਿਵਾਰ ਵੱਲੋਂ ਤੁਹਾਡੇ ਇਲਜ਼ਾਮ ਲਗਾਇਆ ਜਾ ਰਿਹਾ ਕਿ ਅ, ਸਾਨੂੰ ਦੱਸਿਆ ਤੱਕ ਨਹੀਂ ਕਿ ਬੱਚੇ ਦੀ ਜਿਹੜੀ ਮੌਤ ਹੋ ਚੁੱਕੀ ਹੈ।
ਬੱਚੇ ਦੀ ਮੌਤ ਇਹ ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ, ਤੁਹਾਡੇ ਸਾਹਮਣੇ ਹੀ ਹੈ। ਜਿਹੜੇ ਬੰਦੇ ਦੇ ਨਾਲ ਆਏ ਇਸੇ ਕਰਕੇ ਆਏ ਮੌਤ ਹੈ, ਸਮਝਾਇਆ ਵੀ ਇਹਦੀ ਮੌਤ ਹੋ ਚੁੱਕੀ ਹੈ। ਇਹ ਨਾਲੇ ਕਿਹੜੀ ਲੁਕੋਈ ਜਾ ਸਕਦੀ ਗੱਲ ਵੀ ਮੌਤ ਕੋਈ ਲੁਕਾਉਣ ਵਾਲੀ ਗੱਲ ਹੈ ਨਹੀਂ।
ਪਰ ਉਹਨਾਂ ਦਾ ਇਹ ਵੀ ਕਹਿਣਾ ਕਿ ਇਲਾਜ ਜਿਹੜਾ ਵਾ ਉਹ ਸਹੀ ਢੰਗ ਨਾਲ ਨਹੀਂ ਕੀਤਾ ਗਿਆ ਡਾਕਟਰ ਵੱਲੋਂ।
ਇਹ ਤਾਂ ਹਮੇਸ਼ਾ ਜਿਹੜਾ ਮਰੀਜ਼ ਦੇ ਨਾਲ ਦੇ ਹਰ ਡਾਕਟਰ ਤੇ ਇਲਜ਼ਾਮ ਲਾਉਂਦੇ ਆ। ਬਾਕੀ ਜੇ ਕੋਈ ਲੱਗਦਾ ਸਾਡੇ 'ਚ ਕਮੀ ਹੈ, ਅਸੀਂ ਹੁਣ ਕਹਿੰਦੇ ਪੋਸਟਮਾਰਟਮ ਕਰਾ ਕੇ ਦੇਖ ਲਓ, ਸਾਡੀ ਜੇ ਕੋਈ ਨੁਕਸਾ ਤੁਹਾਡਾ ਨਿਕਲ ਆਊਗਾ ਪੋਸਟਮਾਰਟਮ।
ਇਹ ਹੁਣ ਕਿਸ ਤਰ੍ਹਾਂ ਤੁਹਾਡਾ ਅ, ਨਿਬੜੇਗਾ, ਕਿਉਂਕਿ ਉਹ ਬਾਹਰ ਤੁਹਾਡੇ ਹਸਪੀਟਲ ਤੇ ਬੈਠ ਗਏ ਆ ਉਹ, ਤੇ ਤੁਹਾਡੀ ਗੱਲਬਾਤ ਹੋਈ ਉਹਨਾਂ ਨਾਲ ਕੋਈ?
ਨਹੀਂ, ਮੈਨੂੰ ਤਾਂ ਇਹਨਾਂ ਨੇ ਕਿਹਾ ਤੁਹਾਡਾ ਹੈਗਾ ਵੀ ਨੁਕਸ ਹੈ ਵੀ ਤੁਹਾਡੇ 'ਚ ਤੁਸੀਂ ਅਹ, ਗਲਤੀ ਕੀਤੀ। ਮੈਂ ਕਿਹਾ ਇਹ ਤਾਂ ਪੋਸਟਮਾਰਟਮ 'ਚ ਫੈਸਲਾ ਹੋ ਸਕਦਾ ਗਲਤੀ ਕੀਤੀ ਕਿ ਨਹੀਂ ਕੀਤੀ।
ਸੰਜੀਤ ਪਾਸਵਾਨ।
ਇਹ ਤੇ ਇਹ ਕੀ ਗੱਲ ਹੋਈ ਆ?
ਇਹ ਲੜਕੇ ਦੇ ਪਰਸੋਂ ਪਰਸੋਂ ਮੰਜੇ ਤੋਂ ਡਿੱਗ ਗਿਆ ਸੀ, ਬਾਂਹ ਤੇ ਸਾਡਾ ਟੁੱਟ ਗਿਆ ਬਾਂਹ। ਉਹਨੂੰ ਮੈਂ ਕੱਲ ਆਇਆ ਸਵੇਰੇ ਗਿਆ ਸੀ ਉੱਥੇ, ਕੀ ਕਹਿੰਦੇ, ਤੇ ਹੱਤਾ ਵਾਲਾ ਹੈਗਾ ਡਾਕਟਰ ਸਲਮਾਨ ਅਪੀਲ ਚੌਧਰੀ, ਉਹਨਾਂ ਕੋਲ ਗਿਆ ਸੀ। ਉਹਨਾਂ ਨੇ ਭੇਜਤਾ ਇੱਥੇ। ਉਹਨਾਂ ਨੇ ਕਿਹਾ ਜੇ ਹੱਡੀ ਟੁੱਟਿਆ ਹੋਇਆ ਵਾ, ਜੇ ਉੱਥੇ ਆਪਰੇਸ਼ਨ ਹੋਊਗਾ ਫਿਰ ਹੋਊਗਾ ਤੇ ਲੈ ਕੇ ਆਇਓ। ਉੱਥੋਂ ਮੈਂ ਆਇਆ ਇੱਥੇ। ਇੱਥੇ ਆ ਕੇ ਇਹਨਾਂ ਨੂੰ ਕਿਹਾ ਤੇ ਕਹਿੰਦੇ ਕੋਈ ਨਹੀਂ, ਹੋ ਜਾਊਗਾ। ਤੇ ਮੈਂ ਉਹੀ ਮੈਂ ਕਿਹਾ ਕੋਈ ਨਹੀਂ, ਜੇ ਕਿੰਨਾ ਫੀਸ? ਕਹਿੰਦੇ ਵੀਹ ਹਜ਼ਾਰ। ਮੈਂ ਕਿਹਾ ਕੋਈ ਨਹੀਂ, ਜੇ ਮੈਂ ਸਲਾਹ ਕਰਕੇ ਸ਼ਾਮ ਨੂੰ ਮੈਂ ਦੱਸੂਗਾ ਤੁਹਾਨੂੰ। ਤੇ ਮੈਂ ਗਿਆ, ਮੈਂ ਆਪਣੇ ਮਾਲਕ ਨਾਲ ਸਲਾਹ ਕੀਤੀ ਤੇ ਕਹਿੰਦੇ ਕੋਈ ਨਹੀਂ, ਚੱਲਦੇ ਆ ਉੱਥੇ, ਪੁੱਛ ਲੈਂਦੇ ਆ।
ਇਹ ਕਿੰਨੇ ਸਾਲ ਦਾ ਸੀ ਬੱਚਾ?
ਸਾਢੇ ਤਿੰਨ ਸਾਲ ਦਾ।
ਤੇ ਕੀ ਹੋਇਆ ਕੀ ਆਪਰੇਸ਼ਨ ਤੋਂ ਬਾਅਦ?
ਆਪਰੇਸ਼ਨ ਤੋਂ ਬਾਅਦ ਹਾਂ, ਠੀਕ ਹੋ ਗਏ ਸੀ।
ਅੱਛਾ, ਬੱਚਾ ਠੀਕ ਸੀ?
ਹਾਂਜੀ, ਅਚਾਨਕ ਸਾਢੇ ਪੰਜ ਵਜੇ ਜਾ ਕੇ ਫਿਨਿਸ਼, ਖਤਮ ਹੋ ਗਿਆ।
ਪਾਣੀ ਨਹੀਂ ਦਿੱਤਾ।
ਸਵੇਰੇ ਚਾਰ ਵਜੇ ਤੋਂ ਚਾ- ਕਹੇ ਜੇ ਚਾਰ ਵਜੇ ਤੱਕ, ਚਾਰ ਵਜੇ ਤੋਂ ਬਾਅਦ ਕੁਝ ਨਹੀਂ ਦੇਣਾ, ਨਾ ਪਾਣੀ ਦੇਣਾ, ਚਾਰ ਵਜੇ ਤੋਂ ਬਾਅਦ ਪਾਣੀ ਵੀ ਨਹੀਂ ਦੇਣਾ।
ਤੇ ਕਿੰਨੀ ਦੇਰ ਹੋ ਗਈ ਹੁਣ ਡੈਥ ਹੋਈ ਨੂੰ ਮਰੇ ਨੂੰ?
ਸਾਢੇ ਪੰਜ ਵਜੇ ਹੋਇਆ ਵਾ।
ਤੇ ਤੁਹਾਨੂੰ ਦੱਸਦਾ ਸੀ ਉਹਨਾਂ ਨੇ ਡਾਕਟਰ ਸਾਹਿਬ ਨੇ?
ਨਹੀਂ, ਮੈਂ ਖੁਦ ਉਹਨਾਂ ਨੂੰ ਕਿਹਾ ਵਾ ਜੇ ਜਾ ਕੇ ਡਾਕਟਰ ਸਾਹਿਬ, ਜੇ ਦੇਖੋ ਜੇ ਸਾਹ ਨਹੀਂ ਚੱਲਦਾ ਪਿਆ, ਤੇ ਕਹਿੰਦੇ ਕੋਈ ਨਹੀਂ, ਜੇ ਮੈਂ ਦੇਖਦਾ ਪਿਆ ਵਾ। ਮੈਨੂੰ ਤੇ ਮੇਰੇ ਘਰਵਾਲੇ ਨੂੰ ਬਾਹਰ ਕੱਢਤੇ ਅਹ ਤੇ ਅੰਦਰ ਗੇਟ ਬੰਦ ਕਰਕੇ ਹੁਣ ਪਤਾ ਨਹੀਂ ਕੀ ਕੀਤਾ ਕੀ ਨਹੀਂ।
ਉਹਨੂੰ ਪਤਾ ਨਹੀਂ ਕੀ
ਹੁਣ ਕੀ ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ?
ਇਨਸਾਫ।
ਹਾਂ, ਮੂੰਹ ਚੋਂ ਖੂਨ ਨਿਕਲਦਾ ਪਿਆ।
ਅਸੀਂ ਇਨਸਾਫ ਮੰਗਦੇ ਪਏ ਆ।
ਮੂੰਹ ਚੋਂ ਖੂਨ ਵਗਦਾ ਪਿਆ।
ਮੈਂ ਕੁਝ ਹੋਇਆ ਤਾਂ ਕੁਝ ਹੋਇਆ ਤਾਂ ਮੂੰਹ ਤੋਂ ਖੂਨ ਤੋਂ ਨਹੀਂ ਆਣਾ ਚਾਹੀਦਾ ਨਾ।
ਬਾਂਹ ਟੁੱਟੀ ਸੀ।
ਮੈਂ ਬਾਂਹ ਟੁੱਟਾ ਕਿ ਧੜਕਣ ਥੋੜੀ ਟੁੱਟ ਗਿਆ ਵਾ ਜੀ, ਅਚਾਨਕ ਮ੍ਰਿਤੂ ਹੋ ਜਾਏ।
ਇਹਦੇ ਵਿੱਚ ਕਿਹਦੀ ਗਲਤੀ ਮੰਨਦੇ ਹੋ?
ਗਲਤੀ ਤਾਂ
ਡਾਕਟਰ ਦੀ ਹੈ ਇਹਦੇ ਵਿੱਚ। ਗ- ਡਾਕਟਰ ਨੇ ਪਾਣੀ ਨਹੀਂ ਇੱਕ ਗਿਲਾਸ ਦਿੱਤਾ।